ਫਿਰੋਜ਼ਪੁਰ ਦੇ ਸਰਕਾਰੀ ਹਸਪਤਾਲ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਡਿਲੀਵਰੀ ਦੌਰਾਨ ਇੱਕ ਨਵ ਜੰਮੇ ਬੱਚੇ ਦੀ ਮੌਤ ਹੋ ਗਈ। ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗਰਭਵਤੀ ਔਰਤ ਦੇ ਬੱਚਾ ਹੋਣ ਵਾਲਾ ਸੀ, ਉਸ ਦੀ ਹਾਲਤ ਖਰਾਬ ਹੋਣ ਕਰਕੇ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਲੈ ਕੇ ਆਏ ਸਨ, ਲੇਕਿਨ ਡਾਕਟਰਾਂ ਵੱਲੋਂ ਉਸ ਦੀ ਡਿਲੀਵਰੀ ਨਹੀਂ ਕੀਤੀ ਗਈ। ਪਰਿਵਾਰ ਵੱਲੋਂ ਆਰੋਪ ਲਗਾਏ ਗਏ ਹਨ ਕਿ ਬੱਚੇ ਦੀ ਮੌਤ ਹਸਪਤਾਲ ਦੇ ਸਟਾਫ ਦੀ ਲਾਪਰਵਾਹੀ ਕਾਰਨ ਹੋਈ ਹੈ। ਉਹਨਾਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਅਤੇ ਹਸਪਤਾਲ ਦੇ ਸਟਾਫ ਤੇ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸਲਮਾ।
ਹਾਂਜੀ, ਤੁਸੀਂ ਪ੍ਰੈਗਨੈਂਟ ਗਰਭਵਤੀ?
ਹਾਂਜੀ, ਕੱਲ੍ਹ ਐਡਮਿਟ ਹੋਏ ਸੀਗੇ।
ਕਿੰਨੇ ਟਾਈਮ ਹੋ ਚੁੱਕਾ ਹੈ ਪੂਰਾ?
ਹਾਂਜੀ, ਟਾਈਮ ਹੋ ਚੁੱਕਿਆ ਸੀ।
ਕਿੱਥੇ ਦੇ ਆਏ?
ਇੱਕ ਸਿਵਲ ਹਸਪੀਟਲ ਫਿਰੋਜ਼ਪੁਰ।
ਤੇ ਕੀ ਹੋਇਆ?
ਬਸ ਦਰਦਾਂ ਲੱਗੀਆਂ ਹੋਈਆਂ ਸੀਗੀਆਂ ਤੇ ਕਹਿੰਦੇ ਇਹਨੇ ਇੰਜੈਕਸ਼ਨ ਲਾ ਦਿੱਤਾ।
ਹੂੰ।
ਕਹਿੰਦੇ ਤੁਸੀਂ ਪਾਸਾ ਲੈ ਕੇ ਤੇ ਇੱਕ ਵਾਰੀ ਪੈ ਜਾਓ। ਦਰਦਾਂ ਜ਼ਬਰਦਸਤ ਜ਼ੋਰੀ ਹੋ ਗਈਆਂ।
ਹੂੰ।
ਪਹਿਲਾਂ ਚੈੱਕਅਪ ਕਰਦੇ ਰਹੇ, ਕਰਦੇ ਰਹੇ, ਕਹਿੰਦੇ ਹਾਲੇ ਨਹੀਂ ਹੋਣਾ, ਹਾਲੇ ਨਹੀਂ ਹੋਣਾ। ਤੇ ਜਦੋਂ ਜ- ਦਰਦਾਂ ਜ਼ਿਆਦੀਆਂ ਵੱਧ ਗਈਆਂ, ਫਿਰ ਇਹਨਾਂ ਨੇ ਮੇਰੇ ਤੋਂ ਪਹਿਲਾਂ ਇਹ ਕੇਸ ਨੂੰ ਉਹਨਾਂ ਨੇ ਕਰ ਦਿੱਤਾ, ਮੇਰਾ ਇਹ ਨਹੀਂ ਕੀਤਾ।
ਇੱਥੇ ਬੈੱਡ ਤੇ ਹੀ ਕੇਸ ਹੋ ਗਿਆ?
ਹਾਂਜੀ ਹਾਂਜੀ, ਮੇਰਾ ਬੈੱਡ ਤੇ ਕੇਸ ਹੋ ਗਿਆ।
ਹੁਣ ਬੱਚੇ ਦੀ ਕੀ ਪਤਾ ਲੱਗਿਆ ਤੁਹਾਨੂੰ?
ਹੁਣ ਬੱਚੇ ਦੇ ਕਹਿ ਦਿੰਦੇ ਆ, ਕਹਿੰਦੇ ਉਹਦੀ ਪੋਟੀ ਨਿਕਲ ਗਈ, ਮੂੰਹ 'ਚ ਪੋਟੀ ਪੈ ਗਈ।
ਹੈ?
ਤੇ ਕਈ ਕਹਿ ਦਿੰਦੇ ਆ, ਕਦੇ ਕਹਿ ਦਿੰਦੇ ਆ ਉਹਨਾਂ ਦਾ ਜਿਹੜਾ ਨਾੜੂ ਸੀ ਉਹ ਗਲ 'ਚ ਸੀ ਤਾਂ।
ਡੈਥ ਹੋ ਚੁੱਕੀ?
ਹਾਂਜੀ।
ਕੀ ਕਾਰਨ ਕੀ ਹੋਇਆ ਤੁਹਾਨੂੰ?
ਡੈਥ ਹੋਣ ਦਾ ਕਿ ਇਹਨਾਂ ਨੇ ਜਦੋਂ ਬੱਚਾ ਵੀ ਡਿਲੀਵਰੀ ਦਾ ਟਾਈਮ ਇਹਨਾਂ ਨੇ ਚੁੱਕਿਆ ਨਹੀਂ ਇਹਨਾਂ ਨੇ।
ਲਾਪਰਵਾਹੀ?
ਹਾਂਜੀ, ਲਾਪਰਵਾਹੀ। ਤਾਂ ਬੂਹਾ ਇਹਨਾਂ ਦੇ ਖੜਕਾਉਂਦੇ ਰਹੇ ਜਿੱਥੇ ਬਹਿੰਦੇ ਆ, ਇਹਨਾਂ ਨੇ ਆ ਕੇ ਗੱਲ ਨਹੀਂ ਸਾਡੀ ਸੁਣੀ।
ਠੀਕ। ਠੀਕ।
ਤੇ ਬਾਅਦ 'ਚ ਜਦੋਂ ਬੱਚਾ ਆਉਣ ਵਾਲਾ ਬਾਹਰ ਹੋ ਗਿਆ ਤੇ ਇਹਨਾਂ ਦੇ ਘਰ ਸਫਾਈ ਸੇਵਕਾਂ ਨੇ ਉਹਨਾਂ ਨੂੰ ਵਿਚਾਰਿਆਂ ਨੇ ਫੜਿਆ ਆ ਕੇ, ਤੇ ਨਹੀਂ ਤਾਂ ਬੱਚਾ ਵੀ ਡਸਟਬਿਨ 'ਚ ਡਿੱਗ ਜਾਣਾ ਸੀ।
ਹਾਂ। ਡਸਟਬਿਨ 'ਚ ਡਿੱਗਿਆ ਜਾਂਦਾ?
ਡਿੱਗ ਜਾਣਾ ਸੀ, ਉਹਨਾਂ ਨੇ ਫੜ ਲਿਆ। ਫੜਦਿਆਂ ਫੜਦਿਆਂ ਮੈਨੂੰ ਕਹਿੰਦੇ ਸੀ ਤੁਸੀਂ ਜ਼ੋਰ ਨਾ ਲਾਓ, ਜ਼ੋਰ ਨਾ ਲਾਓ। ਬੱਚਾ ਤਾਂ ਆ ਗਿਆ ਸੀ ਬਾਹਰ ਤੇ ਉਹਨਾਂ ਵਿਚਾਰਿਆਂ ਨੇ ਫੜਿਆ ਦਵਾ ਦਵ ਤੇ ਉਹ ਲੈ ਗਏ ਭਜਾ ਕੇ। ਬਾਅਦ 'ਚ ਮੇਰੇ ਡਰਿਪ ਲਾਤੀ। ਬੱਚਾ ਜਦੋਂ ਕੇਸ ਹੋ ਗਿਆ ਉਦੋਂ ਡਰਿਪ ਲਾਤੀ ਇਹਨਾਂ ਨੇ।
ਠੀਕ।
ਲਾਪਰਵਾਹੀ ਹੈ।
ਹਾਂਜੀ, ਲਾਪਰਵਾਹੀ।
ਮੇਰਾ ਨਾਂ ਸਰਬਜੀਤ।
ਸੰਜੀ ਦੇ ਕੀ ਲੱਗਦਾ ਹੈ?
ਮੇਰੀ ਨੂੰਹ ਹੀ ਹੈ।
ਨੌ ਸੀ।
ਚਾਚੀ, ਹਾਂ, ਚਾਚੀ ਮੈਂ ਮੈਂ ਚਾਚੀ ਇਹਦੀ ਤੇ ਹਾਂਜੀ।
ਤੇ ਕੀ ਹੋਇਆ ਕੀ ਹੋਇਆ, ਕੀ ਗੱਲਬਾਤ ਹੋਈ?
ਗੱਲਬਾਤ ਇਹੋ ਹੀ, ਬੱਚੇ ਹੀ ਇੱਥੇ ਹੁਣ ਲਿਆਂਦਾ ਸੀਗਾ ਇਹਨਾਂ ਨੇ ਇਹਨਾਂ ਨੇ ਰਾਤ ਨੂੰ ਪੁੱਛਿਆ ਦੱਸਿਆ ਨਹੀਂ ਗਾ ਤੇ ਅਸੀਂ ਤੜਕੇ ਆਏ। ਰਾਤ ਨੂੰ ਮੰਮੀ ਡੈਡੀ ਸੀ ਇਹਦਾ, ਕੁੜੀ ਦਾ, ਤੇ ਅਸੀਂ ਤਾਂ ਤੜਕੇ ਆਏ, ਸਾਨੂੰ ਤੜਕੇ ਦੱਸਿਆ ਵੀ ਮੁੰਡਾ ਏਦਾਂ ਕਰਕੇ ਮੁੱਕ ਗਿਆ ਤੇ ਇਹਨਾਂ ਨੇ ਪੁੱਛ ਦੱਸ ਨਹੀਂ ਕੀਤੀ ਇੱਥੇ।
ਹੂੰ। ਕੀ ਕਿਹਾ ਕਿ ਕੀਤੀ ਤਾਂ ਹੋਇਆ, ਕੀ ਕਰ ਲਾਪਰਵਾਹੀ?
ਲਾਪਰਵਾਹੀ ਇਹੋ ਵੀ ਇਹਨਾਂ ਨੇ ਪੁੱਛਿਆ ਨਹੀਂ ਹੋਣਾ ਤੇ ਕੱਲ੍ਹ ਹਾਂ, ਕੱਲ੍ਹ ਦੀ, ਪਰਸੋਂ ਕੱਲ੍ਹ ਹੀ, ਕੱਲ੍ਹ ਦੀ ਆਈ, ਕੱਲ੍ਹ ਤੜਕੇ ਦੀ ਆਈ ਇੱਥੇ।
ਹਾਂ। ਹਾਂ।
ਤੜਕੇ ਕੇਸ ਹੋਇਆ ਨਾ, ਰਾਤ ਵੀ ਉਵੇਂ ਰਹੀ ਤੇ ਸਾਰਾ ਦਿਨ ਵੀ ਕੱਲ੍ਹ ਰਹੀ।
ਡੈਥ ਡੈਥ ਹੋ ਚੁੱਕੀ?
ਹਾਂ, ਬੱਚੇ ਦੀ ਡੈਥ ਹੋਈ।
ਠੀਕ।
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਨਦੀਪ ਕੌਰ।
ਇਹ ਕੀ ਲੱਗਦਾ?
ਇਹ ਮੇਰੀ ਨੂੰਹ ਲੱਗਦੀ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਵਰਪਾਲਾਂ ਦੇ।
ਤੇ ਕੀ ਬੱਚੇ ਦਾ ਇੱਥੇ ਕੀ ਕਰਵਾਉਣਾ ਆਏ ਸੀ?
ਅਸੀਂ ਇੱਕ ਡਿਲੀਵਰੀ ਕਰਵਾਉਣ ਆਏ ਸੀ।
ਕਿੱਥੇ ਆਏ ਸੀ?
ਇੱਥੇ ਫਿਰੋਜ਼ਪੁਰ ਸਿਵਲ 'ਚ, ਹਾਂਜੀ।
ਹਸਪਤਾਲ। ਹਾਂਜੀ, ਕੀ ਹੋਇਆ?
ਹੁਣ ਆ ਗਏ, ਕੱਲ੍ਹ ਦੀ ਮੈਨੂੰ ਦਰਦਾਂ ਲੱਗੀਆਂ ਸੀ ਤੇ ਕਿਸੇ ਨੇ ਗੱਲਬਾਤ ਨਹੀਂ ਕੋਈ ਵੀ। ਕੱਲ੍ਹ ਦੀ ਦਰਦ ਲੱਗੀ, ਨਾ ਰਾਤ ਕਿਸੇ ਨੇ ਕੋਈ ਵੇਖਿਆ ਇਹਨੂੰ ਤੇ ਨਾ ਕਿਸੇ ਨੇ ਦਿਨੇ। ਤੇ ਤੜਕੇ ਅੱਜ ਸੱਤ ਅੱਠ ਵਜੇ ਕੇਸ ਹੋਇਆ, ਉਹ ਵੀ ਆਪਦੀ ਆਪ ਹੋਇਆ ਵਾ। ਇੱਥੇ ਡਿਲੀਵਰੀ ਰੂਮ 'ਚ ਵੀ ਨਹੀਂ ਹੋਇਆ ਹੈਗਾ, ਇੱਥੇ ਜਿੱਥੇ ਆਰਾਮ ਕਰਨ ਨੂੰ ਪਾਉਂਦੇ ਉੱਥੇ ਹੀ ਹੋ ਗਿਆ ਕੇਸ। ਕਿਸੇ ਨੇ ਪੋਚਾ ਲਾਉਣ ਆਈ ਹੈ ਤੇ ਉਹਨੇ ਬੱਚਾ ਫੜਿਆ ਵਾ ਤੇ ਮੁੜ ਕੇ ਬਾਅਦ ਦੇ ਵਿੱਚ ਜਾ ਕੇ ਤੇ ਨਰਸਾਂ ਨੂੰ ਉਠਾਉਂਦੇ ਰਹੇ, ਸਟਾਫ ਨੂੰ, ਕੋਈ ਨਹੀਂ ਉੱਠਿਆ ਹੈਗਾ। ਤੇ ਇਹਦੀ ਵੀ ਬੱਚੇ ਦਾ ਉੱਥੇ ਡੈਥ ਹੋ ਗਈ ਉਹਦੀ ਬੱਚੇ ਦੀ।
ਤੇ ਬੱਚੇ ਹੁਣ ਕੀ ਹੋਇਆ? ਕਾਰਨ ਕੀ ਹੈ?
ਕਾਰਨ ਇਹਨਾਂ ਦੀ ਲਾਪਰਵਾਹੀ ਹੈ ਤੇ ਹੋਰ ਕੀ ਕਾਰਨ ਤਾਂ ਇਹੋ ਹੀ ਆ।
ਕਿਸ ਤਰ੍ਹਾਂ ਦੇ ਸਵਾਲ ਆ? ਕੋਈ ਸਰਕਾਰ ਤੋਂ ਉਠਾਉਣਾ ਚਾਹੁੰਦੇ ਆ, ਫ੍ਰੀ ਵਾਲਾ ਲੈਣਾ ਇਲਾਜ, ਕਿਸ ਤਰ੍ਹਾਂ?
ਇਲਾਜ ਜੇ ਫ੍ਰੀ ਜੋਗੇ ਅਸੀਂ ਹੋਈਏ ਤੇ ਦੱਸ ਵੀ ਅਸੀਂ ਇੱਧਰ ਸਰਕਾਰੀ ਵੱਲ ਕਿਉਂ ਭੱਜੀਏ?
ਹਮ।
ਪ੍ਰਾਈਵੇਟ ਸਾਡੇ ਕੋਲ ਕੁਛ ਹੋਵੇ ਤੇ ਅਸੀਂ ਇੱਧਰ ਕਿਉਂ ਆਈਏ? ਹੈਂ।
ਹੂੰ। ਹੁਣ ਬੱਚੇ ਡੈਥ ਹੋ ਗਈ।
ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੇ ਅੱਜ ਇਸ ਤਰ੍ਹਾਂ ਸਾਡੇ ਨਾਲ ਇਹਨਾਂ ਨੇ ਕੀਤੀ, ਕਿਸੇ ਹੋਰ ਨਾਲ ਵੀ ਕਰਨਗੇ।
ਹੂੰ। ਕਿੱਥੋਂ ਦਾ ਰਹਿਣ ਵਾਲੇ?
ਅਸੀਂ ਵਰਪਾਲਾਂ ਦੇ।
ਹੈਂ?
ਵਰਪਾਲਾਂ ਦੇ।
ਬੱਚੇ ਦੀ ਮੌਤ ਹੋ ਗਈ ਸੀ, ਕੀ ਕਾਰਨ ਸੀ? ਡਾਕਟਰਾਂ ਦੇ ਲਾਪਰਵਾਹੀ ਦੇ ਰੋਪ
ਨਹੀਂ, ਉਹਦੇ 'ਚ ਡਾਕਟਰਾਂ ਦੀ ਜਾਂ ਸਟਾਫ ਦੀ ਕੋਈ ਲਾਪਰਵਾਹੀ ਨਹੀਂ ਸੀਗੀ। ਉਹਦੇ ਵਿੱਚ ਜਿਹੜਾ ਬੱਚਾ ਹੈਗਾ ਹੈ, ਉਹਨੂੰ ਜਿਹੜਾ ਫੀਟਲ ਹਾਰਟ ਰੇਟ ਹੈਗਾ ਉਹ ਠੀਕ ਚੱਲਦਾ ਪਿਆ ਸੀ। ਜਦੋਂ ਵੀ ਬੱਚੇ ਦੀ ਆਪਾਂ ਨਾਰਮਲ ਡਿਲੀਵਰੀ ਜਿਵੇਂ ਪੇਸ਼ੈਂਟ ਦੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਨਾਰਮਲ ਡਿਲੀਵਰੀ ਜਿਹੜੀ ਹੈਗੀ ਸਟਾਫ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਜਦੋਂ ਬੱਚਾ ਪੈਦਾ ਹੋਇਆ ਹੈ ਤੇ ਉਹ ਉਦੋਂ ਹੀ ਬੱਚੇ ਦੀ ਮੌਤ ਜਿਹੜੀ ਹੈਗੀ ਹੈ ਉਹ ਪੇਟ ਦੇ ਅੰਦਰ ਹੀ ਹੋ ਚੁੱਕੀ ਸੀ। ਬੱਚੇ ਨੇ ਬਾਹਰ ਆ ਕੇ ਨਾ ਕੋਈ ਗੈਸਪ ਕੀਤਾ, ਨਾ ਕੋਈ ਐਸਪੀਰੇਟ ਕੀਤਾ ਤੇ ਉਹਦੇ 'ਚ ਹਾਂਜੀ।
ਡਾਕਟਰਾਂ ਦੀ ਲਾਪਰਵਾਹੀ ਤੇ ਆਰੋਪ ਲਗਾ ਰਹੇ ਨੇ, ਡਾਕਟਰਾਂ ਦੀ ਲਾਪਰਵਾਹੀ ਕਰਕੇ।
ਨਹੀਂ, ਉਹਦੇ 'ਚ ਦੇਖੋ, ਇਹ ਤਾਂ ਚਲੋ ਅਸੀਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਹੈ ਕਿ ਉਹਨਾਂ ਦੇ ਦੁੱਖ 'ਚ ਅਸੀਂ ਸਹਿਯੋਗੀ ਹਾਂ, ਭਾਗੀ ਹਾਂ, ਪਰ ਜਿਹੜਾ ਰੱਬ ਦਾ ਹੁਕਮ ਹੈ ਆਪਾਂ ਉਹਨੂੰ ਨਹੀਂ ਮੋੜ ਸਕਦੇ। ਵੀ ਹਰੇਕ ਜਿਹੜਾ ਬੱਚੇ ਨੂੰ ਬਚਾਉਣ ਦੀ, ਮਾਤਾ ਨੂੰ ਬਚਾਉਣ ਦੀ ਉਹਦੀ ਪੂਰੀ ਪੁਰਜ਼ੋਰ ਕੋਸ਼ਿਸ਼ ਕੀਤੀ ਗਈ ਹੈ। ਜਿਹੜਾ ਮਾਤਾ ਦਾ ਬਲੱਡ ਘੱਟ ਸੀਗਾ, ਉਹਨੂੰ ਬਲੱਡ ਲਗਵਾਇਆ ਜਾ ਰਿਹਾ ਹੈ। ਮਾਤਾ ਨੂੰ ਬਿਲਕੁਲ ਸੇਫ ਹੈਗੀ ਹੈ, ਪਰ ਬੱਚੇ ਨੂੰ ਅਸੀਂ ਨਹੀਂ ਬਚਾ ਪਾਏ, ਪਰ ਉਹਦੇ 'ਚ ਕੋਈ ਸਟਾਫ ਦੀ ਲਾਪਰਵਾਹੀ ਨਹੀਂ ਸੀ।